ਮਿੰਟੂ ਜੀ, ਆਪਾਂ ਜਰਾ ਗੱਲਾਂ ਬਾਤਾਂ ਖੁੱਲ੍ਹ ਗਏ ਜੀ, ਖਬਰਾਂ ਵੱਲ ਚੱਲੀਏ। ਪਹਿਲਾਂ ਮੈਂ ਚਾਹੁੰਦਾ ਸੀ ਥੋੜ੍ਹਾ ਜਿਹਾ ਮਾਹੌਲ ਮੂਲ ਬਣਾਓ ਤੁਸੀਂ ਜਰਾ ਅੱਜ ਕੋਈ ਰਾਜਸੀ ਕਿੱਸਾ, ਕਿਉਂਕਿ ਗੱਲ ਇਹ ਵੀ ਰੁੱਤ ਤਾਂ ਰਹਿ ਗਏ, ਦਿਨ ਰਹਿ ਗਏ ਥੋੜ੍ਹੇ ਹੀ, ਚੰਦ ਕੁ ਦਿਨ ਬਚੇ ਆ, ਤੇ ਜਾਂਦੇ ਜਾਂਦੇ ਵੀ ਮੌਸਮ ਖਤਮ ਹੋਵੇ ਇਹ ਜਿਹੜਾ ਇਲੈਕਸ਼ਨ ਵਾਲਾ, ਉਹਦੇ ਤੋਂ ਪਹਿਲਾਂ ਕਿੱਸੇ ਸੁਣ ਲਈ ਤੁਹਾਡੇ ਤੋਂ ਕੋਈ ਇੱਕ ਅੱਧਾ ਤਾਂ ਅੱਜ ਸੁਣੀ ਚੱਲੀਏ ਮੈਂ ਕਹਿੰਦਾ।
ਜੀ ਜੀ ਪਿਛਲੇ ਦਿਨ ਹੀ ਨਾ laljit singh bhullar ਦੀ ਇੱਕ ਇੰਟਰਵਿਊ ਆਈ ਹੈ,
ਜੀ
ਤੇ ਉਸ ਇੰਟਰਵਿਊ ਦੇ ਵਿੱਚ ਗੱਡੀ 'ਚ ਇੰਟਰਵਿਊ ਕੀਤੀ ਉਹਨਾਂ ਨੇ, ਹਾਰ ਉਹਨਾਂ ਨੇ ਚੱਲਦੀ ਗੱਡੀ 'ਚ ਵੀ ਪਾਈ ਰੱਖੇ ਆ, ਭਾਊ ਨੇ ਹਾਰ ਨਹੀਂ ਲਾਏ।
ਜੀ
ਮੈਂ ਕਿਹਾ ਹਾਰ ਮੰਨਣੀ ਵੀ ਨਹੀਂ, ਹਾਰ ਲਾਉਣੇ ਵੀ ਨਹੀਂ ਹੈ।
ਜੀ।
ਤਾਂ ਉਹਦੇ 'ਚ ਉਹਨਾਂ ਨੇ ਇੱਕ ਗੱਲ ਕਹੀ ਸੀਗੀ, ਕਹਿੰਦੇ ਕਿ ਬਈ ਜਿਹੜੇ ਇਸ ਤਰ੍ਹਾਂ ਦੇ ਤਸਕਰ ਹੈ ਜਾਂ ਤਸਕਰਾਂ ਦੇ ਸਾਥੀ ਆ ਜਾਂ ਮਤਲਬ ਕਿ ਛਡਾਉਣ ਛਡਾਉਣ ਵਾਲੇ, ਵੀ ਇਹ ਮੈਨੂੰ ਨਾ ਹੀ ਵੋਟ ਪਾਉਣ, ਮੈਂ ਨਹੀਂ ਮੰਗਦਾ ਵੋਟ। ਮਤਲਬ ਉਹਨਾਂ ਨੇ ਕਿਹਾ। ਹਾਲਾਂਕਿ ਉਸ ਇੰਟਰਵਿਊ ਦੇ ਵਿੱਚ ਉਹਨਾਂ ਨੇ ਇੱਕ ਨੇਤਾ ਨੂੰ ਇੱਥੋਂ ਤੱਕ ਕਹਿ ਦਿੱਤਾ, ਉਮੀਦਵਾਰ ਹੀ ਹੈ, ਕਿ ਇਹਨੇ ਮੈਨੂੰ ਰਿਸ਼ਤਾ ਕਰਨਾ। ਮਤਲਬ ਕਿ ਉਹ ਆਪਣੀ ਜ਼ੁਬਾਨ ਨੂੰ ਨਾ ਥੋੜਾ ਉਹ ਨਹੀਂ ਕਰ ਰਹੇ, ਸੁਧਾਰ ਨਹੀਂ ਰਹੇ। ਖੈਰ, ਤਾਂ ਜਦ ਉਹ ਇੰਟਰਵਿਊ ਸੁਣੀ ਤੇ ਇੱਕ ਨਾ ਚੇਤਾ ਆ ਗਿਆ ਪੁਰਾਣੇ ਸਮੇਂ ਦਾ ਕਿ ਚਲੋ ਇਹਨਾਂ ਨੇ ਪਤਾ ਨਹੀਂ ਕਿੰਨਾ ਕੁ ਜ਼ੋਰ ਦੇ ਕੇ ਕਿਹਾ, ਪਰ ਇੱਕ ਸ਼ਖਸ ਜਿਹਦੇ ਨਾਲ ਤੁਹਾਡੀ ਅਕਸਰ ਗੱਲ ਹੁੰਦੀ ਹੈ, ਉਸ ਬੰਦੇ ਨੇ ਇਸ ਮੁੱਦੇ ਤੇ ਇਲੈਕਸ਼ਨ ਲੜਿਆ ਤੇ ਜਿੱਤਿਆ।
ਜੀ।
ਬੁੱਝੋ ਕੌਣ ਹੋਏਗਾ?
ਮੈਨੂੰ ਨਹੀਂ ਚੇਤਾ ਹੁਣ ਕਿਹੜੀ ਗੱਲ।
ਐਮਪੀ ਦਾ ਇਲੈਕਸ਼ਨ, rss ਦਾ ਨਾਮ ਵੀ ਵੱਜਿਆ ਹੁਣ ਪਿੱਛੇ ਜੇ ਕਿ rss ਦਾ ਬੰਦਾ ਰਾਜਦੇਵ ਸਿੰਘ।
ਅੱਛਾ ਜੀ, ਐਡਵੋਕੇਟ ਸਾਹਿਬ
ਹਾਂਜੀ, rajdev singh khalsa.
ਜੀ। ਮੇਰਾ ਧਿਆਨ ਇੱਧਰਲੇ ਪਾਸੇ ਹੋ ਗਿਆ ਸੀ, ਤੁਸੀਂ ਗੱਲ ਕੀਤੀ ਸੀ ਨਾ ਭੁੱਲਰ ਸਾਹਿਬ ਦੀ, ਇੱਕ ਵੀਰ ਦਾ ਕਮੈਂਟ ਆਇਆ, ਕਹਿੰਦੇ ਹਾਰ ਤਾਂ ਘਰੋਂ ਲੈ ਕੇ ਤੁਰਦੇ ਨੇ ਉਹ।
ਹਾਂਜੀ, ਅੱਛਾ ਜੀ, ਚਲੋ ਇਹ ਆਪੋ ਆਪਣੇ ਸ਼ੌਂਕ ਹੁੰਦੇ ਆ।
ਮੈਂ ਉੱਧਰਲੇ ਪਾਸੇ ਹੋ ਗਿਆ ਸੀਗਾ। ਜੀ ਜੀ
rajdev singh khalsa ਨੇ ਜਿਹੜਾ ਉੱਨੀ ਸੌ ਉਨਾਨਵੇਂ ਵਾਲਾ ਇਲੈਕਸ਼ਨ ਲੜਿਆ, ਐਲਾਨੀਆ ਕਹਿ ਦਿੱਤਾ ਕਿ ਬਈ ਮੈਨੂੰ ਸ਼ਰਾਬੀ, ਨਸ਼ੇੜੀ ਜਾਂ ਗਲਤ ਕੰਮ ਕਰਨ ਵਾਲਾ ਬੰਦਾ ਵੋਟ ਨਾ ਪਾਏ।
ਜੀ। ਅੱਛਾ ਜੀ, ਸ਼ਰੇਆਮ ਖੁੱਲਮ ਖੁੱਲਾ ਕੰਮ
ਬਿਲਕੁਲ, ਉਦੋਂ ਅਖਬਾਰਾਂ 'ਚ ਆਇਆ। ਉਹਨੇ ਆਖਿਆ ਇਹ ਪੰਥਕ ਲਹਿਰ ਆ ਤੇ ਮੈਂ ਨਹੀਂ ਚਾਹੁੰਦਾ ਕਿ ਕੋਈ ਗਲਤ ਬੰਦਾ ਸਾਨੂੰ ਵੋਟ ਵੀ ਪਾਵੇ। ਫਿਰ ਸਵਾਦ ਤੇ ਆ ਗਿਆ ਨਾ। ਅੱਛਾ, ਉਧਰੋਂ ਖਲੋਤੇ ਸਨ ਕਾਫੀ, ਲੰਗੋਵਾਲ ਧੜਾ ਨੇ ਵੀ ਇੱਕ ਆਪਣਾ ਬੰਦਾ ਖਿਲਾਰਿਆ ਸੀਗਾ, ਅਕਾਲੀ ਦਲ ਵੱਲੋਂ ਵੀ ਇਲੈਕਸ਼ਨ ਲੜਿਆ ਜਾ ਰਿਹਾ ਸੀਗਾ, ਸੀਪੀਆਈ ਵੀ ਲੜ ਰਹੀ ਸੀਗੀ, ਯਾਨੀ ਕਾਫੀ ਤਗੜੇ ਖਿਡਾਰੀ ਲੜ ਰਹੇ ਸੀਗੇ ਮੈਦਾਨ 'ਚ।
ਜੀ।
ਤੇ ਕਮਾਲ ਦੀ ਗੱਲ ਹੋਈ ਕਿ rajdev singh khalsa ਨੇ ਉਹ ਸੀਟ ਜਿਹੜੀ ਆ ਉਹ ਤਕਰੀਬਨ ਇੱਕ ਲੱਖ ਤੋਂ ਵੱਧ ਵੋਟ ਦੇ ਫਰਕ ਨਾਲ ਜਿੱਤ ਲਈ,
ਵਾਹ ਜੀ ਵਾਹ।
ਸੰਗਰੂਰ ਚੋਣ ਜਿਹੜੀ ਹੋਈ ਸੀਗੀ।
ਜੀ।
ਤਾਂ ਇਹ ਮਤਲਬ ਕਿ ਕਹਿ ਲਓ ਕਿ ਕਿੱਸੇ ਕਹਾਣੀਆਂ ਯਾਦ ਆ ਜਾਂਦੇ ਜਦੋਂ ਅੱਜ ਦੀ ਪੋਲਿਟਿਕਸ ਨੂੰ ਦੇਖਦੇ ਆ ਨਾ, ਤਾਂ ਪੁਰਾਣੀ ਗੱਲ ਕਿਤੇ ਨਾ ਕਿਤੇ ਪੜ੍ਹੀ ਹੋਵੇ, ਸੁਣੀ ਹੋਵੇ, ਤਾਂ ਫਿਰ ਯਾਦ ਆ ਜਾਂਦੀ ਹੈ ਕਿ ਅੱਜ ਦੇ ਨੇਤਾ ਇਹ ਗੱਲ ਕਹਿੰਦੇ ਆ, ਠੀਕ ਆ ਕਹਿੰਦੇ ਆ। ਇਹ ਕਹਿਣਾ ਵੀ ਇੱਕ ਗੁਰਦੇ ਦਾ ਕੰਮ ਹੈ ਯਾਰ। ਲਾਲਜੀਤ ਭੁੱਲਰ ਨੇ ਜਿਹੜੀ ਗੱਲ ਕਹੀ ਆ, ਕੁਝ ਲੀਡਰ ਤੇ ਕਹਿਣ ਤੋਂ ਵੀ ਗੁਰੇਜ਼ ਕਰਦੇ ਆ, ਤੇ ਜੇ ਕੋਈ ਤਗੜੀ ਗੱਲ ਤਗੜੇ ਗੁਰਦੇ ਨਾਲ ਕਹਿੰਦਾ ਆ ਨਾ, ਪਰ ਜਿਨ੍ਹਾਂ ਨੇ ਫਿਰ ਬੀਤੇ ਚ ਕਰਕੇ ਵਿਖਾਈਆਂ ਉਹਨਾਂ ਦਾ ਜ਼ਿਕਰ ਆਪ ਮਾਰਿਆ ਜਾਂਦਾ।
ਉਹ ਨਾਂ ਆਪਣੇ ਆਪ ਹੀ ਆ ਜਾਂਦੇ ਨੇ ਜ਼ੁਬਾਨ ਤੇ।
ਜੀ
ਸੋ ਇਹ ਕਿੱਸਾ ਮੇਰੇ ਲਈ ਕਾਫੀ ਰੌਚਕ ਰਿਹਾ।
ਨਹੀਂ, ਵਧੀਆ ਗੱਲ ਆ ਮਿੰਟੂ ਜੀ, ਕਿਉਂਕਿ ਅੱਜ ਕੱਲ ਦੀ ਪੋਲਿਟਿਕਸ ਤਾਂ ਮੈਨੂੰ ਲੱਗਦਾ ਇਹ ਖੜੀ ਹੈ ਕਿ ਫਲਾਣੇ ਲੀਡਰ ਨੇ ਘੜੀ ਕਿੰਨੇ ਦੀ ਬੰਨੀ ਆ, ਗੱਡੀ ਕਿਹੜੀ ਚ ਤੁਰਦਾ ਜੀ ਉਹ, ਉਹਦੇ ਬੂਟ ਦੇਖ ਲਓ ਜੀ।
ਨਹੀਂ, ਇਹ ਤੇ ਮੁੱਦਾ ਵਿਹੀਨ ਰਾਜਨੀਤੀ ਆ, ਕੋਈ ਮੁੱਦੇ ਤੇ ਗੱਲ ਹੀ ਨਹੀਂ ਹੋ ਰਹੀ।
ਆ ਇੰਨਾ- ਹਾਂ ਬਿਲਕੁਲ, ਇੱਥੇ ਆ ਗਿਆ ਕੰਮ ਹੁਣ ਤਾਂ। ਜੀ।